batala ਉੱਤਰੀ ਪੱਛਮੀ ਭਾਰਤ ਦੇ punjab ਰਾਜ ਵਿੱਚ ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਨਗਰ ਹੈ। ਇਹ ਗੁਰਦਾਸਪੁਰ ਜ਼ਿਲ੍ਹੇ ਦਾ ਸਭ ਤੋਂ ਵੱਡਾ ਨਗਰ ਹੈ। ਇਸ ਨਗਰ ਦੀ ਸਰਹੱਦ ਜ਼ਿਲ੍ਹਾ ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਪੁਲਿਸ ਜ਼ਿਲ੍ਹਾ ਮਜੀਠਾ ਨਾਲ ਲੱਗਦੀ ਹੈ। ਬਟਾਲਾ ਨਗਰ 1465 ਈਸਵੀ ਵਿੱਚ ਬਹਿਲੋਲ ਖਾਨ ਲੋਧੀ ਦੇ ਸਮੇਂ ਕਪੂਰਥਲਾ ਦੇ ਇੱਕ ਭੱਟੀ ਰਾਜਪੂਤ ਰਾਏ ਰਾਮਦੇਵ ਦੁਆਰਾ ਵਸਾਇਆ ਦੱਸਿਆ ਜਾਂਦਾ ਹੈ, ਜਿਸ ਕਰਕੇ ਇਸ ਦਾ ਨਾਂ ਭੱਟੀ ਵਾਲਾ ਰੱਖਿਆ ਗਿਆ। ਫਿਰ ਇਸ ਸ਼ਹਿਰ ਦੀ ਜ਼ਮੀਨ ਅਚਲ ਨਗਰ ਦੀ ਜ਼ਮੀਨ ਨਾਲ ਵਟਾ ਲੈਣ ਕਰਕੇ ਇਸ ਦਾ ਨਾਂ ਵਟਾਲਾ ਪੈ ਗਿਆ। ਹੁਣ ਵੀ ਕੁਝ ਲੋਕ ਇਸ ਨੂੰ ਵਟਾਲਾ ਹੀ ਕਹਿੰਦੇ ਹਨ। ਭਾਈ ਗੁਰਦਾਸ ਜੀ ਨੇ ਵੀ ਆਪਣੀ ਵਾਰ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ। ਮੇਲਾ ਸੁਣ ਸਿਵਰਾਤ ਦਾ ਬਾਬਾ ਅਚਲ ਵਟਾਲੇ ਆਈ, ਦਰਸ਼ਨ ਵੇਖਣ ਕਾਰਨੇ ਸਗਲੀ ਉਲਟ ਭਈ ਲੁਕਾਈ। ਬਟਾਲਾ ਦੇਸ਼ ਵੰਡ ਤੋਂ ਪਹਿਲਾਂ ਭਾਰਤ ਦਾ ਇੱਕ ਵੱਡਾ ਸਨਅਤੀ ਸ਼ਹਿਰ ਰਿਹਾ ਹੈ। ਉਹ ਉਦਯੋਗਿਕ ਸ਼ਹਿਰ ਜਿੱਥੇ ਲੋਹੇ ਦੀਆਂ ਵੱਖ-ਵੱਖ ਵਸਤੂਆਂ ਤਿਆਰ ਕੀਤੀਆਂ ਜਾਂਦੀਆਂ ਸਨ। ਇਸ ਨਗਰ ਨੂੰ ਲੋਹੇ ਦੀ ਚਿੜੀ ਵੀ ਕਿਹਾ ਜਾਂਦਾ ਸੀ। ਇਸ ਇਲਾਕੇ ਦੀ ਮਿੱਟੀ ਵਿੱਚ ਇਹ ਵਿਸ਼ੇਸ਼ਤਾ ਸੀ ਕਿ ਇਸ ਵਿੱਚ ਲੋਹੇ ਦੀ ਢਲਾਈ ਬਹੁਤ ਵਧੀਆ ਹੁੰਦੀ ਸੀ। ਕਿਹਾ ਜਾਂਦਾ ਹੈ ਕਿ ਇਸ ਮਿੱਟੀ ਨੂੰ ਲਾਇਲਪੁਰ ਲਿਜਾ ਕੇ ਭੱਠੀਆਂ ਵਿੱਚ ਵਰਤਿਆ ਜਾਂਦਾ ਸੀ, ਪਰ ਹੁਣ ਇੱਥੋਂ ਦੀ ਸਨਅਤ ਲਗਭਗ ਬੰਦ ਹੋਣ ਦੀ ਕਗਾਰ 'ਤੇ ਹਨ ਤੇ ਭੱਠੀਆਂ ਵਿੱਚ ਵੀ ਘਾਹ ਉੱਗ ਆਈ ਹੈ। ਕਿਸੇ ਵੇਲੇ ਬਟਾਲਾ ਸ਼ਹਿਰ ਵਿੱਚ ਦਾਖਲ ਹੋਣ ਲਈ 12 ਗੇਟ ਸਨ। ਇਹਨਾਂ ਗੇਟਾਂ ਦੇ ਨਾਂ ਇਸ ਪ੍ਰਕਾਰ ਹਨ: ਖਜੂਰੀ ਦਰਵਾਜ਼ਾ ਜਾਂ ਮਹਾਰਾਜਾ ਸ਼ੇਰ ਸਿੰਘ ਦਰਵਾਜ਼ਾ, ਪੁਰੀਆਂ ਮੋਰੀ ਦਰਵਾਜ਼ਾ, ਪਹਾੜੀ ਦਰਵਾਜ਼ਾ, ਕਪੂਰੀ ਦਰਵਾਜ਼ਾ, ਮੀਆਂ ਦਰਵਾਜ਼ਾ ਜਾਂ ਨਸੀਰ ਉਲ ਹਕ ਦਰਵਾਜ਼ਾ, ਅਚਲੀ ਦਰਵਾਜ਼ਾ, ਹਾਥੀ ਦਰਵਾਜ਼ਾ ਜਾਂ ਫਿਲੀ ਦਰਵਾਜ਼ਾ, ਕਾਜ਼ੀ ਮੋਰੀ ਦਰਵਾਜ਼ਾ, ਠਠਿਆਰੀ ਦਰਵਾਜ਼ਾ, ਭੰਡਾਰੀ ਦਰਵਾਜ਼ਾ, ਓਹਰੀ ਦਰਵਾਜ਼ਾ ਅਤੇ ਤੇਲੀ ਦਰਵਾਜ਼ਾ ਜਾਂ ਸ਼ੇਰਾਂ ਵਾਲਾ ਗੇਟ ਜਾਂ ਨਹਿਰੂ ਗੇਟ। ਪਰ ਇਹਨਾਂ 12 ਦਰਵਾਜ਼ਿਆਂ ਵਿੱਚੋਂ ਹੁਣ ਕੇਵਲ 4 ਹੀ ਦਰਵਾਜ਼ੇ ਬਚੇ ਹਨ। ਤੇਲੀ ਦਰਵਾਜ਼ਾ, ਖਜੂਰੀ ਦਰਵਾਜ਼ਾ, ਅਚਲੀ ਦਰਵਾਜ਼ਾ ਅਤੇ ਭੰਡਾਰੀ ਦਰਵਾਜ਼ਾ। ਬਾਕੀ ਦੇ 8 ਦਰਵਾਜ਼ੇ ਹੁਣ ਖਤਮ ਹੋ ਚੁੱਕੇ ਹਨ। ਪਰ ਕੁਝ ਦਰਵਾਜ਼ਿਆਂ ਅਤੇ ਦੀਵਾਰਾਂ ਵਿੱਚ ਨਾਨਕਸ਼ਾਹੀ ਇੱਟਾਂ ਦੀ ਚਿਣਾਈ ਹਾਲੇ ਵੀ ਨਜ਼ਰ ਆਉਂਦੀ ਹੈ। ਬਟਾਲਾ ਸ਼ਹਿਰ ਦੇ ਕਈ ਪ੍ਰਮੁੱਖ ਬਾਜ਼ਾਰ ਵੀ ਸਨ, ਜਿਨ੍ਹਾਂ ਵਿੱਚੋਂ ਅੱਜ ਕੁਝ ਹੀ ਬਾਕੀ ਹਨ। ਇੱਥੇ ਕਈ ਪੁਰਾਤਨ ਪ੍ਰਸਿੱਧ ਮੁਹੱਲੇ ਵੀ ਸ਼ਾਮਲ ਸਨ। 1947 ਈਸਵੀ ਦੀ ਵੰਡ ਤੋਂ ਪਹਿਲਾਂ ਜਦੋਂ ਸਾਰਾ ਬਟਾਲਾ ਨਗਰ 12 ਗੇਟਾਂ ਅੰਦਰ ਆਬਾਦ ਹੁੰਦਾ ਸੀ, ਤਾਂ ਇਹ ਸਾਰੇ ਬਾਜ਼ਾਰ ਅਤੇ ਮੁਹੱਲੇ ਸ਼ਹਿਰ ਵਿੱਚ ਹੀ ਹੁੰਦੇ ਸਨ। ਪਰ ਪਿਛਲੇ ਕੁਝ ਦਹਾਕਿਆਂ ਤੋਂ ਬਟਾਲਾ ਸ਼ਹਿਰ ਨੇ ਵਧਣਾ ਸ਼ੁਰੂ ਕਰ ਦਿੱਤਾ ਤੇ ਸ਼ਹਿਰੋਂ ਬਾਹਰ ਬਹੁਤ ਸਾਰੀਆਂ ਨਵੀਆਂ ਕਾਲੋਨੀਆਂ ਅਤੇ ਮੁਹੱਲੇ ਬਣ ਗਏ, ਜਿਸ ਕਰਕੇ ਹੁਣ ਨਾ ਤਾਂ ਬਟਾਲਾ ਸ਼ਹਿਰ ਦੀ ਪੁਰਾਣੀ ਦੀਵਾਰ ਰਹੀ ਅਤੇ ਨਾ ਹੀ ਚਾਰ ਗੇਟਾਂ ਨੂੰ ਛੱਡ ਕੇ ਬਾਕੀ ਦੇ ਪੁਰਾਣੇ ਗੇਟ ਰਹੇ।
ਪਰ ਗੇਟਾਂ ਦੇ ਨਾਂ ਅਤੇ ਸ਼ਹਿਰ ਦੇ ਪੁਰਾਣੇ ਮੁਹੱਲਿਆਂ ਦੇ ਨਾਂ ਲੋਕਾਂ ਦੇ ਦਿਲਾਂ ਵਿੱਚ ਅੱਜ ਵੀ ਮੌਜੂਦ ਹਨ। ਬਟਾਲਾ ਸ਼ਹਿਰ ਪੰਜਾਬ ਦੇ ਮਸ਼ਹੂਰ ਸ਼ਹਿਰਾਂ ਵਿੱਚੋਂ ਇੱਕ ਹੈ ਤੇ ਇਹ ਆਪਣੇ ਆਪ ਵਿੱਚ ਕਈ ਤਰ੍ਹਾਂ ਦੇ ਇਤਿਹਾਸ ਸਮੋਈ ਬੈਠਾ ਹੈ। ਇਸ ਸ਼ਹਿਰ ਨਾਲ ਕਈ ਧਾਰਮਿਕ ਤੇ ਇਤਿਹਾਸਿਕ ਘਟਨਾਵਾਂ ਵੀ ਜੁੜਦੀਆਂ ਹਨ। ਜਿਵੇਂ ਬਟਾਲਾ ਨਗਰ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਮਹਿਲ ਮਾਤਾ ਸੁਲੱਖਣੀ ਜੀ ਦਾ ਪੇਕਾ ਨਗਰ ਹੈ ਤੇ ਇੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਨਾਲ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨਾਲ ਸੰਬੰਧਿਤ ਇਤਿਹਾਸਿਕ ਅਸਥਾਨ ਵੀ ਮੌਜੂਦ ਹਨ। ਇਹਨਾਂ ਮੁੱਖ ਇਤਿਹਾਸਿਕ ਅਸਥਾਨਾਂ ਵਿੱਚ ਗੁਰਦੁਆਰਾ ਸ੍ਰੀ kandh sahib ਪਾਤਸ਼ਾਹੀ ਪਹਿਲੀ, ਗੁਰਦੁਆਰਾ ਸ੍ਰੀ ਡੇਹਰਾ ਸਾਹਿਬ ਪਾਤਸ਼ਾਹੀ ਪਹਿਲੀ, ਗੁਰਦੁਆਰਾ ਸ੍ਰੀ ਅਚਲ ਸਾਹਿਬ ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਛੇਵੀਂ ਅਤੇ ਗੁਰਦੁਆਰਾ ਸ੍ਰੀ ਸਤਕਰਤਾਰੀਆ ਸਾਹਿਬ ਪਾਤਸ਼ਾਹੀ ਛੇਵੀਂ ਸ਼ਾਮਲ ਹਨ। ਗੁਰਦੁਆਰਾ ਸ੍ਰੀ kandh sahib ਤੇ ਗੁਰਦੁਆਰਾ ਸ੍ਰੀ ਡੇਹਰਾ ਸਾਹਿਬ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤੇ ਧੰਨ ਮਾਤਾ ਸੁਲੱਖਣੀ ਜੀ ਦੇ ਵਿਆਹ ਨਾਲ ਸੰਬੰਧਿਤ ਅਸਥਾਨ ਹਨ। ਗੁਰਦੁਆਰਾ ਸ੍ਰੀ ਅਚਲ ਸਾਹਿਬ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਧਾਂ ਨਾਲ ਹੋਈ ਗੋਸ਼ਟੀ ਨਾਲ ਸੰਬੰਧਿਤ ਹੈ ਅਤੇ ਗੁਰਦੁਆਰਾ ਸ੍ਰੀ ਸਤਕਰਤਾਰੀਆ ਸਾਹਿਬ ਛੇਵੇਂ ਗੁਰੂ ਪਿਤਾ ਜੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਭ ਤੋਂ ਵੱਡੇ ਸਪੁੱਤਰ ਬਾਬਾ ਗੁਰਦਿੱਤਾ ਜੀ ਦੇ ਵਿਆਹ ਨਾਲ ਸੰਬੰਧਿਤ ਹੈ। ਹੁਣ ਮੌਜੂਦਾ ਦੌਰ ਵਿੱਚ ਬਟਾਲੇ ਨਗਰ ਵਿਖੇ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਬੜੇ ਵੱਡੇ ਪੱਧਰ ਤੇ ਪੂਰੀ ਸ਼ਰਧਾ ਭਾਵਨਾ ਨਾਲ ਪੂਰਨ ਜਾਹੋ ਜਲਾਲ ਨਾਲ ਮਨਾਇਆ ਜਾਂਦਾ ਹੈ। ਸਿੱਖ ਇਤਿਹਾਸ ਨਾਲ ਸੰਬੰਧਿਤ ਇੱਥੇ ਇੱਕ ਹੋਰ ਮੁੱਖ ਘਟਨਾ ਦਾ ਜ਼ਿਕਰ ਮਿਲਦਾ ਹੈ ਕਿ ਜਦੋਂ ਸੰਮਤ 1765 ਵਿੱਚ ਸਰਬੰਸਦਾਨੀ ਗੁਰੂ ਪਿਤਾ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜ਼ਾਲਮ ਮੁਗਲ ਹਾਕਮਾਂ ਨੂੰ ਸੋਧਣ ਲਈ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜ ਸਿੰਘ, ਪੰਜ ਤੀਰ ਅਤੇ ਨਿਸ਼ਾਨ ਸਾਹਿਬ ਦੇ ਕੇ ਭੇਜਿਆ ਸੀ, ਤਾਂ ਉਹਨਾਂ ਨੇ ਪੰਜਾਬ ਵਿੱਚ ਹੋਰ ਥਾਵਾਂ ਤੇ ਜਿੱਤਾਂ ਪ੍ਰਾਪਤ ਕਰਨ ਤੋਂ ਬਾਅਦ ਸੰਮਤ 1771 ਵਿੱਚ ਕਲਾਨੌਰ ਤੇ ਬਟਾਲੇ ਦੇ ਹਾਕਮਾਂ ਨੂੰ ਸੋਧਿਆ ਤੇ ਬਟਾਲੇ ਉੱਤੇ ਜਿੱਤ ਪ੍ਰਾਪਤ ਕੀਤੀ, ਜਿਸ ਤੋਂ ਬਾਅਦ ਆਪ ਜੀ ਨੇ ਕੁਝ ਚਿਰ ਇੱਥੇ ਨਿਵਾਸ ਕੀਤਾ ਤੇ ਜਿਸ ਦੀ ਯਾਦ ਵਿੱਚ ਇੱਥੇ ਇੱਕ ਮੁਹੱਲਾ ਖੰਡਾ ਖੋਲਾ ਸਥਿਤ ਹੈ। ਬਟਾਲਾ ਨਗਰ ਦੇ ਇਤਿਹਾਸਿਕ ਸਰੋਕਾਰਾਂ ਦਾ ਸੰਬੰਧ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਵੀ ਜੁੜਦਾ ਹੈ। ਮਹਾਰਾਜਾ ਨੇ ਮਿਸਲਾਂ ਦੀ ਲੜਾਈ ਵਿੱਚ ਬਟਾਲਾ ਨਗਰ ਫਤਿਹ ਕੀਤਾ ਤੇ ਮਹਾਰਾਣੀ ਸਦਾ ਕੌਰ ਦੀ ਸਪੁੱਤਰੀ ਸਰਦਾਰਨੀ ਮਹਿਤਾਬ ਕੌਰ ਨਾਲ ਵਿਆਹ ਕੀਤਾ। ਇਸ ਵਿਆਹ ਤੋਂ ਮਹਾਰਾਜਾ ਸ਼ੇਰ ਸਿੰਘ ਜੀ ਦਾ ਜਨਮ ਹੋਇਆ। ਮਹਾਰਾਜਾ ਸ਼ੇਰ ਸਿੰਘ ਜੀ ਇੱਕ ਬਹੁਤ ਦਲੇਰ, ਬੁੱਧੀਮਾਨ ਅਤੇ ਕੁਸ਼ਲ ਪ੍ਰਬੰਧਕ ਸਨ ਤੇ ਉਹਨਾਂ ਦਾ ਮਹਿਲ ਬਟਾਲੇ ਸ਼ਹਿਰ ਅੰਦਰ ਹੀ ਬਣਿਆ ਹੋਇਆ ਹੈ।
batala ਸ਼ਹਿਰ ਵਿੱਚ ਮਹਾਰਾਜਾ ਸ਼ੇਰ ਸਿੰਘ ਜੀ ਨੇ ਤਿੰਨ ਅਸਥਾਨ ਬਣਵਾਏ, ਜਿਨ੍ਹਾਂ ਵਿੱਚ ਗੁਰਦੁਆਰਾ ਸ੍ਰੀ ਡੇਹਰਾ ਸਾਹਿਬ ਜੀ ਦੀ ਸ਼ਾਨਦਾਰ ਇਮਾਰਤ ਹੈ, ਕਾਲੀ ਮਾਤਾ ਦਾ ਇੱਕ ਮੰਦਿਰ ਹੈ ਅਤੇ ਆਪ ਜੀ ਨੇ ਇੱਕ ਬਾਰਾਂਦਰੀ ਵੀ ਬਣਵਾਈ, ਜਿਹੜੀ ਜਲੰਧਰ ਰੋਡ ਉੱਤੇ ਮੌਜੂਦ ਹੈ ਤੇ ਅੱਜਕੱਲ੍ਹ ਉਹ ਬੇਰਿੰਗ ਕ੍ਰਿਸਚਨ ਕਾਲਜ ਹੈ। batala ਨਗਰ 'ਤੇ 12 ਮਿਸਲਾਂ ਦਾ ਵੀ ਰਾਜ ਰਿਹਾ ਹੈ। 1750 ਈਸਵੀ ਤੋਂ 1790 ਈਸਵੀ ਤੱਕ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੈ ਸਿੰਘ ਤੇ ਸਰਦਾਰ ਗੁਰਬਖਸ਼ ਸਿੰਘ ਮਿਸਲ ਕਨ੍ਹਈਆ ਨੇ ਇੱਥੇ ਰਾਜ ਕੀਤਾ। ਸਰਦਾਰ ਗੁਰਬਖਸ਼ ਸਿੰਘ ਜੀ ਦੀ ਸੁਪਤਨੀ ਤੇ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਜੀ ਦੀ ਸੱਸ ਰਾਣੀ ਸਦਾ ਕੌਰ ਵੀ ਇਸ ਨਗਰ ਦੀ ਹਾਕਮ ਰਹੀ ਹੈ। ਕਨ੍ਹਈਆ ਸਰਦਾਰਾਂ ਦੀਆਂ ਸਮਾਧਾਂ ਹੰਸਲੀ ਦੇ ਕਿਨਾਰੇ ਬਣੀਆਂ ਹੋਈਆਂ ਹਨ। ਧਰਮੀ ਹਕੀਕਤ ਰਾਏ, ਜੋ ਸ਼੍ਰੀ ਬਾਗਮਲ ਸਿਆਲਕੋਟ ਦੇ ਸਪੁੱਤਰ ਸਨ, ਇਹਨਾਂ ਦਾ ਵਿਆਹ batala ਨਗਰ ਵਿੱਚ ਹੀ ਸ਼੍ਰੀ ਕ੍ਰਿਸ਼ਨ ਚੰਦ ਉੱਪਲ ਦੀ ਸਪੁੱਤਰੀ ਦੁਰਗਾ ਦੇਵੀ ਨਾਲ ਹੋਇਆ ਸੀ। ਵੀਰ ਹਕੀਕਤ ਰਾਏ ਨੂੰ ਮੁਗਲ ਰਾਜ ਦੇ ਅੰਤਮ ਸਮੇਂ ਸੰਮਤ 1798 ਵਿੱਚ ਆਪਣਾ ਧਰਮ ਛੱਡ ਕੇ ਇਸਲਾਮ ਨਾ ਕਬੂਲ ਕਰਨ ਕਰਕੇ ਲਾਹੌਰ ਵਿਖੇ ਬੜੀ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ ਗਿਆ ਸੀ ਤੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੀ ਪਤਨੀ ਵੀ ਸਤੀ ਹੋ ਗਈ ਸੀ। ਹੁਣ ਵੀਰ ਹਕੀਕਤ ਰਾਏ ਦੀ ਸੁਪਤਨੀ ਦੀ ਸਮਾਧ batala ਨਗਰ ਵਿਖੇ ਹੀ ਮੌਜੂਦ ਹੈ, ਜਿਸ ਨੂੰ ਸਤੀ ਦੀ ਸਮਾਧ ਕਹਿੰਦੇ ਹਨ, ਜਿੱਥੇ ਹਰ ਸਾਲ ਬਸੰਤ ਪੰਚਮੀ ਮੌਕੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਇੱਥੇ batala ਨਗਰ ਵਿੱਚ ਹੀ ਭਗਵਾਨ ਸ਼ਿਵ ਦੇ ਸਪੁੱਤਰ ਕਾਰਤਿਕ ਦੀ ਯਾਦ ਵਿੱਚ ਅਚਲੇਸ਼ਵਰ ਮੰਦਿਰ ਵੀ ਸਥਾਪਿਤ ਹੈ, ਜਿਸ ਦੇ ਨਾਲ ਗੁਰਦੁਆਰਾ ਸ੍ਰੀ ਅਚਲ ਸਾਹਿਬ ਪਾਤਸ਼ਾਹੀ ਪਹਿਲੀ ਵੀ ਸਥਿਤ ਹੈ। ਹੁਣ ਇੱਥੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਦੀਵਾਲੀ ਤੋਂ ਨੌਵੇਂ ਦਸਵੇਂ ਦਿਨ ਮੇਲੇ ਦੇ ਰੂਪ ਵਿੱਚ ਇਕੱਠੇ ਹੁੰਦੇ ਹਨ। batala ਸ਼ਹਿਰ ਬਿਰਹਾ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਦਾ ਵੀ ਸ਼ਹਿਰ ਹੈ। ਪੰਜਾਬੀਆਂ ਦੇ ਲਾਡਲੇ ਸਪੂਤ ਸ਼ਿਵ ਕੁਮਾਰ ਨੇ ਆਪਣੀ ਜਵਾਨੀ ਇਸੇ ਸ਼ਹਿਰ ਵਿੱਚ ਹੰਢਾਈ ਅਤੇ ਲੂਣਾ ਮਹਾਂਕਾਵ ਤੇ ਹੋਰ ਵੀ ਬਹੁਤ ਸਾਰੀਆਂ ਰਚਨਾਵਾਂ ਇੱਥੇ ਹੀ ਰਚੀਆਂ। ਹੁਣ ਸ਼ਿਵ ਕੁਮਾਰ ਬਟਾਲਵੀ ਜੀ ਦੀ ਯਾਦ ਵਿੱਚ ਇੱਥੇ ਸ਼ਿਵ ਕੁਮਾਰ ਬਟਾਲਵੀ ਕਲਾ ਅਤੇ ਸੱਭਿਆਚਾਰ ਭਵਨ ਉਸਾਰਿਆ ਗਿਆ ਹੈ, ਜਿੱਥੇ ਉਹਨਾਂ ਦੀ ਬਰਸੀ ਅਤੇ ਜਨਮ ਦਿਨ ਤੋਂ ਇਲਾਵਾ ਸਾਹਿਤ, ਸੱਭਿਆਚਾਰ, ਰੰਗਮੰਚ ਅਤੇ ਕਵਿਤਾ ਨਾਲ ਸੰਬੰਧਿਤ ਸਮਾਗਮ ਕੀਤੇ ਜਾਂਦੇ ਹਨ। ਮੁਗਲ ਬਾਦਸ਼ਾਹ ਅਕਬਰ ਦੇ ਸਮੇਂ 1556 ਤੋਂ 1605 ਈਸਵੀ ਵਿੱਚ ਸ਼ਮਸ਼ੇਰ ਖਾਨ, ਜੋ ਕਿ ਮਾਣਕਪੁਰ ਦਾ ਫੌਜਦਾਰ ਸੀ, ਉਸ ਨੂੰ batala ਦਾ ਇਹ ਇਲਾਕਾ ਜਗੀਰ ਦੇ ਰੂਪ ਵਿੱਚ ਮਿਲਿਆ ਸੀ। ਉਸ ਨੇ ਸ਼ਹਿਰ ਦੇ ਪੂਰਬੀ ਹਿੱਸੇ ਵੱਲ ਇੱਕ ਤਲਾਬ ਬਣਵਾਇਆ, ਰੰਗ ਬਰੰਗੇ ਬਾਗ ਬਗੀਚੇ ਲਾ ਕੇ ਇਸ ਨੂੰ ਹੋਰ ਵੀ ਦਿਲਕਸ਼ ਬਣਾਇਆ।
ਇੱਥੋਂ ਨੇੜੇ ਲੰਘਦੀ ਸੜਕ ਦਾ ਨਾਂ ਅਨਾਰਕਲੀ ਰੱਖਿਆ ਗਿਆ। ਸ਼ਮਸ਼ੇਰ ਖਾਨ ਨੇ ਇੱਥੇ ਇੱਕ ਜਲ ਮਹਿਲ ਵੀ ਬਣਵਾਇਆ ਤੇ ਉਸ ਦੀ ਯਾਦ ਵਿੱਚ ਇੱਥੇ ਇੱਕ ਮਕਬਰਾ ਵੀ ਬਣਿਆ ਹੋਇਆ ਹੈ, ਜਿਸ ਨੂੰ ਜ਼ਹੀਰਾ ਆਖਦੇ ਹਨ। ਇਸ ਦੀ ਸਾਂਭ ਸੰਭਾਲ ਹੁਣ ਪੁਰਾਤਨ ਵਿਭਾਗ ਦੇਖ ਰਿਹਾ ਹੈ। ਇੱਥੇ ਜਲੰਧਰ ਰੋਡ ਉੱਪਰ ਸ੍ਰੀ ਗੁਰੂ ਨਾਨਕ ਦੇਵ ਅਕੈਡਮੀ ਵੀ ਹੈ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਗੁਰਦੁਆਰਾ ਸ੍ਰੀ kandh sahib ਜੀ ਦੇ ਸਹਿਯੋਗ ਨਾਲ ਚੱਲ ਰਹੀ ਹੈ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।